ਗਾਇਜ਼, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਗਾਇਜ਼, ਆਪਣੇ ਤੁਸੀਂ ਵੀਅਤਨਾਮ ਦੇ ਵਲੌਗ ਤੇ ਇੱਕ ਦਲਜੀਤ ਦਾ ਸ਼ੋਅ ਆਪਾਂ ਵੇਖ ਕੇ ਆਏ ਆ, ਉਹ ਵਲੌਗ ਉਹ ਆਪਾਂ ਇੱਕ ਇੱਕ ਕਰਕੇ ਪਾਵਾਂਗੇ। ਤੇ ਜਿਹੜੀ ਇਹ ਵੀਡੀਓ ਹੈ ਤੁਹਾਨੂੰ ਪਹਿਲਾਂ ਮਿਲੂਗੀ, because ਆਪਾਂ ਕੀ ਕਰ ਰਹੇ ਆ, ਅਸੀਂ ਵੀਅਤਨਾਮ ਤੋਂ ਆ ਗਏ ਆ ਵਾਪਸ, ਤੇ ਮੈਂ ਕੀ ਕਰ ਰਿਹਾ ਵਾਂ ਕਿ ਹੁਣ ਆਪਾਂ ਤੁਹਾਨੂੰ ਨਾ ਇੱਕ ਵਲੌਗ ਆਪਾਂ ਪਾਇਆ ਕਰਾਂਗੇ ਵੀਅਤਨਾਮ ਦਾ, ਜਿਹਦੇ ਵਿੱਚ ਤੁਹਾਨੂੰ ਵਿਖਾਵਾਂਗੇ ਵੀਅਤਨਾਮ ਦੀ ਲਾਈਫ ਸਟਾਈਲ ਕਿੱਦਾਂ ਦਾ ਸੀਗਾ। ਅਗਰ ਤੁਸੀਂ ਵੀ ਉੱਥੇ ਜਾਣਾ ਵਾ ਤਾਂ ਤੁਹਾਨੂੰ ਵੀ ਉੱਥੇ ਪਤਾ ਲੱਗੂਗਾ ਪਤਾ ਲੱਗੂਗਾ ਤੇ ਦੂਸਰੀ ਜਿਹੜੀਆਂ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ, ਇੱਕ ਵੀਡੀਓ ਉਹ ਤੇ ਇੱਕ ਪਾਇਆ ਕਰਾਂਗੇ ਆਪਾਂ ਆਸਟ੍ਰੇਲੀਆ ਦੀ ਲਾਈਫ ਸਟਾਈਲ ਬਾਰੇ, ਜਿਹਦੇ ਵਿੱਚ ਜਿਵੇਂ ਨਾਰਮਲੀ ਜਿਹੜਾ ਅੱਜ ਦਾ ਆਪਣਾ ਟੌਪਿਕ ਹੈਗਾ, ਅੱਜ ਦਾ ਟੌਪਿਕ ਹੈਗਾ ਵਾ ਕਿ ਜੇਕਰ ਤੁਹਾਡੀ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਆਸਟ੍ਰੇਲੀਆ ਦੇ ਵਿੱਚ ਤਾਂ ਉਹਨੂੰ ਆਪਾਂ ਰਜਿਸਟਰਡ ਕਿੱਦਾਂ ਕਰਾਉਣਾ। ਤੇ ਦੂਸਰਾ, ਅਗਰ ਨਾਰਮਲੀ ਕਿਸੇ ਬੰਦੇ ਦੀ ਗੱਡੀ ਹੈਗੀ ਆ ਬਟ ਉਹ ਗੱਡੀ ਦੀ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਆ ਉਹ ਤਿੰਨਾਂ ਮਹੀਨਿਆਂ ਤੋਂ ਜ਼ਿਆਦਾ ਐਕਸਪਾਇਰ ਹੋ ਚੁੱਕੀ ਹੋਈ ਆ, ਤਾਂ ਉਦੋਂ ਬਾਅਦ ਤੁਹਾਡੀਆਂ ਨੰਬਰ ਪਲੇਟਾਂ ਇਹ ਲੈ ਲੈਂਦੇ ਆ, ਹੈ ਨਾ, ਗੌਰਮੈਂਟ ਜਿਹੜੀ ਹੁੰਦੀ ਆ, ਤਾਂ ਉਹਨੂੰ ਆਪਾਂ ਕਿੱਦਾਂ ਆਪਦੇ ਮਤਲਬ ਨਾਮ 'ਤੇ ਦੁਬਾਰਾ ਕਰਾਉਣਾ, ਉਹ ਸਾਰਾ ਟੌਪਿਕ ਇਹਦੇ ਵਿੱਚ ਕਵਰ ਕਰਾਂਗੇ। ਤੇ ਮੇਨ ਆਪਣਾ ਇਹੀ ਹੈ ਕਿ ਜਿਨ੍ਹਾਂ ਕੋਲੇ ਅਨਰਜਿਸਟਰਡ ਗੱਡੀਆਂ ਵਾ, ਜਿਨ੍ਹਾਂ ਦੀ ਗੱਡੀ ਘਰੇ ਖੜ੍ਹੀ ਹੈ ਨੰਬਰ ਪਲੇਟ ਤੋਂ ਬਿਨਾਂ, ਜਿਨ੍ਹਾਂ ਨੇ ਬਾਏ ਕਰਨੀ ਗੱਡੀ ਅਨਰਜਿਸਟਰਡ, ਉਹਨੂੰ ਕਿੱਦਾਂ ਆਪਾਂ ਰਜਿਸਟਰਡ ਕਰਾਉਣਾ, ਉਹਦੇ ਬਾਰੇ ਗੱਲ ਕਰਾਂਗੇ, ਕਿੰਨਾ ਖਰਚਾ ਆਉਂਦਾ, ਕੀ ਪ੍ਰੋਸੀਜਰ ਹੁੰਦਾ, ਸਾਰਾ ਕੁਝ ਤੁਹਾਨੂੰ ਦੱਸੂਗਾ। ਤੇ ਫਿਲਹਾਲ ਹੁਣ ਆਪਾਂ ਚੱਲੇ ਹਾਂ ਗੱਡੀ ਪਿਕ ਕਰਨ ਦੇ ਲਈ। ਜਿਹੜੀ ਆਲਰੇਡੀ ਗੱਡੀ ਅਨਰਜਿਸਟਰਡ ਸੀਗੀ ਉਹਨੂੰ ਮੈਂ ਨਾਮ ਕਰਾਉਣਾ ਵਾ, ਉਹ ਕਿੱਦਾਂ ਕਰਾਉਣਾ ਤੁਹਾਨੂੰ ਸਾਰਾ ਕੁਝ ਦੱਸਦਾ। ਮੈਂ ਹੁਣ ਇਸ ਵਕਤ ਹੈਗਾ ਘਰੇ, ਆਪਾਂ ਬਸ ਨਿਕਲਣ ਲੱਗੇ ਆ, ਮੈਂ ਗੱਡੀ ਬਸ ਕੱਢਣ ਲੱਗਾ ਉਹਦੀ, ਠੀਕ ਆ। ਆਪਾਂ ਪਹੁੰਚ ਗਏ ਆ ਮਕੈਨਿਕ ਦੇ ਕੋਲੇ, ਤੇ ਮਕੈਨਿਕ ਕੋਲੇ ਆਪਾਂ ਜਿਹੜੀ ਗੱਡੀ ਸੀਗੀ ਉਹ ਪਾਸ ਹੋ ਗਈ ਹੋਈ ਆ। ਪਾਸ ਹੋ ਕੇ ਹੁਣ ਮੈਂ ਜਾ ਰਿਹਾ D O T, department of transport ਵਾਲਿਆਂ ਦੇ ਜਾ ਰਿਹਾ ਵਾਂ। ਉੱਥੇ ਜਾ ਕੇ ਤੇ ਉੱਥੇ ਪਾਸ ਕਰਾਉਣੀ ਆ, ਮਤਲਬ ਉੱਥੇ ਉਹਨਾਂ ਨੂੰ ਸਬਮਿਟ ਕਰਾਉਣੇ ਪੇਪਰ ਪੂਪਰ। ਤੇ ਜਿਹੜੀ ਫੀਸਾਂ ਫੂਸਾਂ ਵਾ ਕਿੱਦਾਂ ਹੋਈ ਆ, ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਵਾਂ। ਇੱਕ ਵਾਰੀ ਆਪਾਂ ਚੱਲੀਏ ਉੱਧਰ ਨੂੰ, ਲੇਟ ਬਹੁਤ ਹੋ ਰਿਹਾ ਵਾਂ। ਤੇ ਮੈਂ ਚਾਬੀ ਲੈ ਲਈ ਆ ਗੱਡੀ ਦੀ। ਇੱਕ ਵਾਰੀ ਆਪਾਂ ਗੱਡੀ ਨਹੀਂ ਡਰਾਈਵ ਕਰ ਸਕਦੇ ਕਿਉਂਕਿ ਗੱਡੀ ਹਲੇ ਆਪਣੀ ਹੈਗੀ ਆ ਅਨਰਜਿਸਟਰਡ, ਤੇ ਜਦੋਂ ਤੱਕ ਆਪਾਂ ਨੂੰ ਉਹ ਗੱਡੀ ਪਾਸ ਹੋਣ ਤੋਂ ਬਾਅਦ ਉਹ ਰਜਿਸਟਰਡ ਨਹੀਂ ਕਰਦੇ, ਉਦੋਂ ਤੱਕ ਗੱਡੀ ਨਹੀਂ ਡਰਾਈਵ ਕਰ ਸਕਦੇ। ਗੱਡੀ ਆਪਣੀ ਇੱਥੇ ਹੀ ਖੜੀ ਆ ਆਸੇ ਪਾਸੇ।
ਤੇ ਮੈਂ ਐਜ਼ ਅ ਸਪੋਰਟ ਆਈ ਹੋਈ ਹਾਂ ਨਾਲ, ਮੇਰਾ ਕੋਈ ਕੰਮ ਨਹੀਂ ਹੈਗਾ, ਮੇਰਾ ਸਿਰਫ ਦਿਨ ਮੇਰਾ ਸਿਰਫ ਦਿਨ ਖਰਾਬ ਹੋ ਰਿਹਾ, that's it.
ਗੱਡੀ ਨਹੀਂ ਡਰਾਈਵ ਕਰਨੀ ਬਾਅਦ ਚ ਐਵੇਂ।
ਪਰ ਹਾਂ, ਮੈਨੂੰ ਟਰੀਟ ਮਿਲੇਗੀ ਇਹਦੇ ਬਦਲੇ, ਮੈਂ ਜੋ ਚਾਹੂੰਗੀ ਉਹ ਮੈਨੂੰ ਖਵਾਇਆ ਜਾਊਗਾ।
ਹਾਂ,
Yes yes, that's
is it? Yes. Guys, ਆਪਣੀ ਗੱਡੀ ਹੋ ਗਈ ਪਾਸ। ਪਾਸ ਹੋਣ ਤੋਂ ਬਾਅਦ ਆਪਣੀ ਰਜਿਸਟ੍ਰੇਸ਼ਨ ਵੀ ਆਪਾਂ ਨੂੰ ਮਿਲ ਗਈ ਆ, ਗੱਡੀ ਦੀਆਂ ਨੰਬਰ ਪਲੇਟਾਂ ਜਿਹੜੀਆਂ ਐਕਟਿਵ ਹੋ ਗਈਆਂ ਹੋਈਆਂ ਵਾ, ਤੇ ਹੁਣ ਆਪਾਂ ਗੱਡੀ ਰੋਡ ਤੇ ਚਲਾ ਸਕਦੇ ਆ। ਹੁਣ ਮੈਂ ਤੁਹਾਨੂੰ ਦੋ ਸਿਨੈਰੀਓ ਦੱਸ ਦਿੰਦਾ ਵਾਂ ਜਿਹਦੇ ਵਿੱਚ ਆਪਾਂ ਗੱਡੀ ਕਿੱਦਾਂ ਕਰਦੇ। ਪਹਿਲਾ ਸਿਨੈਰੀਓ ਹੈਗਾ ਵਾ ਕਿ ਗੱਡੀ ਮੰਨ ਲਓ ਤੁਹਾਡੇ ਕੋਲ ਗੱਡੀ ਹੈਗੀ ਆ ਤੇ ਗੱਡੀ ਦੀ ਰਜਿਸਟ੍ਰੇਸ਼ਨ ਆ, ਤੁਸੀਂ ਤਿੰਨ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਵਾ ਤਾਂ ਤੁਸੀਂ ਉਹਦੀ ਰਜਿਸਟ੍ਰੇਸ਼ਨ ਨਹੀਂ ਕਰਵਾਈ, ਜਿਵੇਂ ਮੈਂ ਨਹੀਂ ਕਰਵਾਈ ਸੀ, ਭੁੱਲ ਗਿਆ, ਦਿਮਾਗ ਦੇ ਵਿੱਚੋਂ ਨਿਕਲ ਗਿਆ। ਤਾਂ ਕੀ ਹੁੰਦਾ ਵਾ, ਜਦੋਂ ਆਪਾਂ ਤਿੰਨ ਮਹੀਨੇ ਤੋਂ ਵੱਧ ਆਪਣਾ ਟਾਈਮ ਹੋ ਜਾਂਦਾ ਵਾ ਤਾਂ ਤੁਹਾਡੀ ਗੱਡੀ ਨਾ ਪਲੇਟਾਂ ਜਿਹੜੀਆਂ ਪਲੇਟਾਂ ਖਤਮ ਕਰ ਦਿੰਦੇ ਉਹ, ਤਾਂ ਉਹਨੂੰ ਰਜਿਸਟਰ ਕਰਾਉਣ ਲਈ ਤੁਹਾਨੂੰ ਕੀ ਕਰਨਾ ਪੈਂਦਾ, ਦੁਬਾਰਾ ਤੋਂ ਗੱਡੀ ਦੀ ਇਨਸਪੈਕਸ਼ਨ ਕਰਾਉਣੀ ਪੈਂਦੀ ਆ। ਉਹ ਹੁੰਦੀ ਆ ਤੁਹਾਡੀ ਡੀਓਟੀ ਦੇ ਡਿਪਾਰਟਮੈਂਟ ਤੋਂ, ਕਿਸੇ ਵੀ ਆਥੋਰਾਈਜ਼ਡ ਮਕੈਨਿਕ ਤੋਂ। ਉਹਦੀ ਕੋਸਟ ਜਿਹੜੀ ਹੁੰਦੀ ਆ, ਉਹ ਹੁੰਦੀ ਆ ਅਰਾਊਂਡ ਦੋ ਸੌ ਚਾਲੀ ਡਾਲਰ ਕੋਸਟ ਹੁੰਦੀ ਆ। ਤੁਸੀਂ ਉਹ ਤੁਹਾਨੂੰ ਕਰਵਾਉਣੀ ਪੈਂਦੀ ਆ। ਪਹਿਲਾਂ ਤੁਸੀਂ ਉੱਥੇ ਤੁਸੀਂ ਕੀ ਕਰੋਗੇ, ਤੁਹਾਡੀ ਗੱਡੀ ਦੀ ਰਜਿਸਟ੍ਰੇਸ਼ਨ ਤਿੰਨ ਮਹੀਨਿਆਂ ਤੋਂ ਵੱਧ ਟਾਈਮ ਹੋ ਗਿਆ ਵਾ, ਤੁਸੀਂ ਕਰਵਾਈ ਨਹੀਂ ਤੇ ਭੁੱਲ ਗਏ, ਤਾਂ ਤੁਹਾਨੂੰ ਕੀ ਕਰਨਾ ਪਊਗਾ? ਸਭ ਤੋਂ ਪਹਿਲਾਂ ਤਾਂ ਗੱਡੀ ਦਾ ਇੱਕ ਪਰਮਿਟ ਲੈਣਾ ਪਊਗਾ ਗੱਡੀ ਨੂੰ ਮੂਵ ਕਰਨ ਲਈ। ਜੇਕਰ ਤੁਹਾਨੂੰ ਗੱਡੀ ਮੂਵ ਕਰਨੀ ਪੈ ਰਹੀ ਹੈ ਮਕੈਨਿਕ ਤੱਕ ਲੈ ਕੇ ਜਾਣ ਲਈ, ਉਹਦੇ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ? ਤੁਹਾਨੂੰ ਆਨਲਾਈਨ ਜਦੋਂ ਤੁਸੀਂ ਜਾਓਗੇ ਡੀਓਟੀ ਦੇ ਡਿਪਾਰਟਮੈਂਟ ਦੀ ਵੈਬਸਾਈਟ ਤੇ, ਉੱਥੇ ਇੱਕ ਪਰਮਿਟ ਹੁੰਦਾ ਵਾ, ਟੈਂਪਰੇਰੀ ਪਰਮਿਟ। ਉਹਦੀ ਕੋਸਟ ਹੁੰਦੀ ਆ ਅਰਾਊਂਡ ਚੌਵੀ ਤੋਂ ਤੀਹ ਡਾਲਰ ਕੋਸਟ ਹੁੰਦੀ ਆ। ਤੁਸੀਂ ਉੱਥੇ ਕੀ ਕਰਨਾ, ਤੁਸੀਂ ਆਪਦੇ ਐਡਰੈਸ ਭਰ ਦਿੰਦੇ ਆ ਕਿ ਮੈਂ ਆਹ ਜਗ੍ਹਾ ਤੋਂ ਲੈ ਕੇ ਆਹ ਜਗ੍ਹਾ ਤੱਕ ਗੱਡੀ ਲੈ ਕੇ ਜਾਣੀ ਆ, ਉੱਥੋਂ ਲੈ ਕੇ ਉੱਥੋਂ ਗਾਂਹ ਲੈ ਕੇ ਜਾਣੀ ਆ, ਜਿਹੜੇ ਜਿਹੜੇ ਐਡਰੈਸਾਂ ਤੇ ਤੁਸੀਂ ਗੱਡੀ ਲੈ ਕੇ ਜਾਣੀ। ਅਗਰ ਤੁਸੀਂ ਉਹ ਨਹੀਂ ਭਰੋਗੇ, ਪਰਮਿਟ ਨਹੀਂ ਲਓਗੇ, ਤਾਂ ਰਾਹ ਦੇ ਵਿੱਚ ਅਗਰ ਪੁਲਿਸ ਨੇ ਰੋਕ ਲਿਆ ਤਾਂ ਤੁਹਾਨੂੰ ਫਿਰ ਬਹੁਤ ਵੱਡਾ ਫਾਈਨ ਆਊਗਾ। ਇਸ ਕਰਕੇ ਤੁਸੀਂ ਗੱਡੀ ਮੂਵ ਕਰਨ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਪਰਮਿਟ ਲੈਣਾ ਪੈਣਾ ਵਾ। ਹੁਣ ਗੱਡੀ ਪਰਮਿਟ ਲੈ ਲਿਆ, ਹੁਣ ਉਦੋਂ ਬਾਅਦ ਤੁਸੀਂ ਉਹ ਗੱਡੀ ਦੀ ਇਨਸਪੈਕਸ਼ਨ ਕਰਾਉਣੀ ਹੈ। ਇਨਸਪੈਕਸ਼ਨ ਜਿਹੜੇ ਇਨਸਪੈਕਸ਼ਨ ਤੋਂ ਤੁਸੀਂ ਆਪਣੀ ਲਿੱਤੀ ਹੋਈ ਆ ਅਪਾਇੰਟਮੈਂਟ ਹੈ ਨਾ, ਉਹਦੇ ਕੋਲੇ ਪਰਮਿਟ ਲੈਣ ਤੋਂ ਬਾਅਦ ਤੁਸੀਂ ਗੱਡੀ ਲੈ ਕੇ ਜਾਓਗੇ। ਗੱਡੀ ਉਹ ਚੈੱਕ ਕਰੂਗਾ, ਸਾਰੀ ਗੱਡੀ ਚੈੱਕ ਹੋਊਗੀ A to Z। ਉਹਦੇ ਵਿੱਚ ਅਗਰ ਨੁਕਸ ਕੋਈ ਨਿਕਲਿਆ ਆ ਤਾਂ ਉਹਨੇ ਕਹਿਣਾ ਬਾਈ ਇਹਦੀ ਇਨਸਪੈਕਸ਼ਨ ਹੋ ਗਈ ਫੇਲ, ਤੂੰ ਮਕੈਨਿਕ ਕੋਲੇ ਲੈ ਕੇ ਜਾ। ਹੁਣ ਤੁਸੀਂ ਕੀ ਕਰਨਾ, ਜਦੋਂ ਪਰਮਿਟ ਲੈਣਾ ਨਾ, ਪਰਮਿਟ ਦੇ ਵਿੱਚ ਪਹਿਲਾਂ ਹੀ ਤੁਸੀਂ ਆਪਦੇ ਮਕੈਨਿਕ ਦਾ ਐਡਰੈਸ ਵੀ ਵਿੱਚ ਭਰ ਕੇ ਰੱਖਣਾ, ਤਾਂ ਕਿ ਅਗਰ ਇਨਸਪੈਕਸ਼ਨ ਫੇਲ ਵੀ ਹੋ ਗਈ ਤਾਂ ਤੁਸੀਂ ਆਪਦੀ ਗੱਡੀ ਉਹਦੇ ਕੋਲੇ ਲੈ ਕੇ ਜਾ ਸਕੋ, ਗੱਡੀ ਡਰਾਈਵ ਕਰ ਸਕੋ। ਤਾਂ ਉਹਦੇ ਕੋਲੇ ਫਿਰ ਮਕੈਨਿਕ ਕੋਲੇ ਜਾਓਗੇ, ਮਕੈਨਿਕ ਉਹਨੂੰ ਫਿਕਸ ਕਰੇਗਾ, ਜਿਹੜੀ ਜਿਹੜੀਆਂ ਚੀਜ਼ਾਂ ਉਹ ਇੰਸਪੈਕਟਰ ਨੇ ਕੱਢੀਆਂ ਵਾ ਸਹੀ ਹੋਣ ਵਾਲੀਆਂ, ਤੁਹਾਡਾ ਮਕੈਨਿਕ ਉਹਨੂੰ ਸਹੀ ਕਰੂਗਾ। ਸਹੀ ਕਰਨ ਤੋਂ ਬਾਅਦ ਤੁਸੀਂ ਉਹਦੀ ਰੀ ਇਨਸਪੈਕਸ਼ਨ ਕਰਾਓਗੇ। ਰੀ ਇਨਸਪੈਕਸ਼ਨ ਦੀ ਜਿਹੜੀ ਕੋਸਟ ਹੁੰਦੀ ਆ, ਉਹ ਇੱਕ ਸੌ ਚਾਲੀ ਡਾਲਰ ਹੁੰਦੀ ਆ। ਉਦੋਂ ਬਾਅਦ ਤੁਹਾਡੀ ਰੀ ਇਨਸਪੈਕਸ਼ਨ ਹੋਊਗੀ। ਜੇ ਸਾਰੀਆਂ ਚੀਜ਼ਾਂ ਨਿਕਲ ਗਈਆਂ ਸੀਗੀਆਂ ਤੇ ਉਹ ਰੀ ਇਨਸਪੈਕਸ਼ਨ ਦੇ ਵਿੱਚ ਉਹ ਗੱਡੀ ਪਾਸ ਹੋ ਜਾਊਗੀ। ਜਦੋਂ ਤੁਹਾਡੀ ਗੱਡੀ ਪਾਸ ਹੋ ਗਈ, ਤੁਸੀਂ ਆਪਣਾ ਆਣਾ ਡਿਪਾਰਟਮੈਂਟ ਆਫ ਟਰਾਂਸਪੋਰਟ ਤੇ ਆਉਣਾ, ਜਾਂ ਜਿਹੜਾ ਵੀ ਤੁਹਾਡਾ ਡਿਪਾਰਟਮੈਂਟ ਆ ਲੋਕਲ ਹਨਾ, ਸਿਡਨੀ ਮੈਲਬਰਨ ਦੇ ਵਿੱਚ, ਤੁਸੀਂ ਉੱਥੇ ਜਾਓਗੇ। ਉੱਥੇ ਜਾ ਕੇ ਤੁਸੀਂ ਉਹ ਉੱਥੋਂ ਹੁਣ ਗੱਡੀ ਲੈ ਕੇ ਜਾਣ ਦੀ ਲੋੜ ਨਹੀਂ, ਤੁਸੀਂ ਸਿਰਫ ਪੇਪਰ ਲੈ ਕੇ ਜਾਣੇ ਆ। ਪੇਪਰ ਉੱਥੇ ਲੈ ਜਾਓ, ਪੇਪਰ ਲਿਜਾ ਕੇ ਤੇ ਉਹਨਾਂ ਤੋਂ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਇੱਦਾਂ ਕਰਕੇ ਹਨਾ ਰਜਿਸਟਰ ਦੁਬਾਰਾ ਕਰਨੀ ਆ। ਉਹ ਤੁਹਾਡੇ ਤੋਂ ਫੀਸ ਲੈਣਗੇ। ਫੀਸ ਜਿਹੜੀ ਹੋਊਗੀ, ਤਿੰਨ ਮਹੀਨਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਆ, ਉਹ ਅੱਜ ਤੋਂ ਸ਼ੁਰੂ ਹੋ ਜਾਊਗੀ। ਉਹ ਪੁਰਾਣੀ ਜਿਹੜੀ ਰਜਿਸਟ੍ਰੇਸ਼ਨ ਸੀ ਉਹ ਖਤਮ ਹੋ ਗਈ ਹੋਈ ਆ, ਨੰਬਰ ਪਲੇਟਾਂ ਇਹੀ ਰਹਿਣਗੀਆਂ। ਤੁਹਾਡੀ ਰਜਿਸਟ੍ਰੇਸ਼ਨ ਅੱਜ ਤੋਂ ਸ਼ੁਰੂ ਹੋ ਜਾਊਗੀ ਤਿੰਨ ਮਹੀਨਿਆਂ ਦੀ, ਤੇ ਤੁਸੀਂ ਪੇ ਕਰੋਗੇ ਤੇ ਗੱਡੀ ਉਦੋਂ ਬਾਅਦ ਡਰਾਈਵੇਬਲ ਹੋ ਜਾਊਗੀ। ਹੁਣ ਆਪਣੀ ਗੱਡੀ ਇਸ ਵਕਤ ਜਿਹੜੀ ਆਪਾਂ ਕਰਾ ਕੇ ਆਏ ਹਾਂ, ਆਪਣਾ ਇਹੀ ਸੀਨ ਹੋਇਆ ਸੀਗਾ ਕਿ ਤਿੰਨ ਮਹੀਨਿਆਂ ਤੋਂ ਵੱਧ ਰਜਿਸਟ੍ਰੇਸ਼ਨ ਹੋ ਗਈ ਸੀਗੀ ਲੇਟ, ਇਸ ਕਰਕੇ ਆਪਾਂ ਨੂੰ ਇਹ ਕਰਨਾ ਪਿਆ। ਦੂਸਰਾ ਸੀਨ ਇਹ ਹੈਗਾ ਵਾ, ਮੰਨ ਲਓ ਤੁਸੀਂ ਕੋਈ ਗੱਡੀ ਬਾਏ ਕਰਨੀ ਆ, ਬਾਏ ਕਰਨੀ ਆ ਬਿਨਾਂ ਪਲੇਟਾਂ ਵਾਲੀ, ਜਿਵੇਂ ਆਕਸ਼ਨ ਤੋਂ ਬਾਏ ਕਰਨੀ ਆ ਜਾਂ ਕਿਤੋਂ ਬਾਏ ਕਰਨੀ ਆ, ਬਿਨਾਂ ਪਲੇਟਾਂ ਵਾਲੀ ਬਾਏ ਕਰਨੀ ਆ। ਇਹਦੇ ਤੇ ਤਾਂ ਪਲੇਟਾਂ ਲੱਗੀਆਂ ਹੋਈਆਂ ਸੀ, ਇਸ ਕਰਕੇ ਤੁਸੀਂ ਪਰਮਿਟ ਲੈ ਸਕਦੇ ਹੋ, ਪਰ ਉਹ ਵਾਲੀਆਂ ਗੱਡੀਆਂ ਤੇ ਤੁਹਾਨੂੰ ਪਰਮਿਟ ਨਹੀਂ ਮਿਲੂਗਾ ਕਿਉਂਕਿ ਉਹਨਾਂ ਤੇ ਪਲੇਟਾਂ ਨਹੀਂ ਲੱਗੀਆਂ ਹੋਈਆਂ। ਉਹ ਗੱਡੀ ਨੂੰ ਤੁਸੀਂ ਸਿਰਫ ਟੋ ਟਰੱਕ ਦੇ ਜ਼ਰੀਏ ਚੱਕ ਸਕਦੇ ਹੋ। ਤੁਹਾਨੂੰ ਟੋ ਟਰੱਕ ਲੈਣਾ ਪਊਗਾ, ਉਹਦੇ ਥਰੂ ਤੁਹਾਨੂੰ ਉਹ ਲੈ ਕੇ ਜਾਣੀ ਪਊਗੀ ਮਕੈਨਿਕ ਕੋਲੇ। ਮਕੈਨਿਕ ਉਹਨੂੰ ਸਾਰਾ ਕੁਝ ਚੈੱਕ ਕਰੂਗਾ। ਚੈੱਕ ਕਰਨ ਤੋਂ ਬਾਅਦ ਸਾਰੀਆਂ ਉਹਦੀਆਂ ਕਮੀਆਂ ਪੇਸ਼ੀਆਂ ਕੱਢੂਗਾ। ਕੱਢਣ ਤੋਂ ਬਾਅਦ ਫਿਰ ਤੁਸੀਂ ਉਹਨੂੰ ਲੈ ਕੇ ਜਾਓਗੇ ਇੰਸਪੈਕਟਰ ਕੋਲੇ, ਜਿਹੜੀ ਤੁਸੀਂ ਅਪਾਇੰਟਮੈਂਟ ਲਿੱਤੀ ਹੋਈ ਆ, ਜਿੱਥੇ ਤੁਸੀਂ ਗੱਡੀ ਇਨਸਪੈਕਟ ਕਰਾਉਣੀ ਆ। ਫਿਰ ਤੁਹਾਨੂੰ ਟਰੱਕ ਤੇ ਜਾਣਾ ਪੈਣਾ ਵਾ, ਉਹਦੇ ਲਈ ਟਰੱਕ ਲੈ ਕੇ ਜਾਣਾ ਪਊਗਾ, ਉਹਦੇ ਤੇ ਗੱਡੀ ਜਾਊਗੀ। ਫਿਰ ਉਹਦੇ ਤੇ ਜਾ ਕੇ ਗੱਡੀ ਉੱਥੇ ਤੁਹਾਡੀ ਇਨਸਪੈਕਟ ਹੋਊਗੀ, ਉਹ ਇੰਸਪੈਕਟਰ ਤੁਹਾਡੀ ਪਾਸ ਕਰੂਗਾ ਗੱਡੀ, ਫੇਲ ਕਰੂਗਾ। ਉਹ ਸੇਮ ਪ੍ਰੋਸੀਜਰ ਉੱਦਾਂ ਹੀ ਹੋਊਗਾ। ਜੇਕਰ ਪਾਸ ਕਰਤੀ ਹੈ ਤਾਂ ਤੁਸੀਂ ਪਾਸ ਕਰਨ ਤੋਂ ਬਾਅਦ ਗੱਡੀ ਚਾਹੇ ਉੱਥੇ ਖੜੀ ਰਹਿਣ ਦਿਓ, ਕੋਈ ਦਿੱਕਤ ਨਹੀਂ ਗਾ। ਤੁਹਾਡੇ ਕੋਲ ਪੇਪਰ ਆ ਗਏ ਆ, ਪੇਪਰ ਆ ਗਏ ਆ ਤੇ ਪੇਪਰ ਤੁਸੀਂ ਲੈ ਕੇ ਆਓਗੇ ਇੱਥੇ ਡਿਪਾਰਟਮੈਂਟ ਕੋਲੇ। ਇਹਨਾਂ ਨੂੰ ਕਹੋਗੇ ਕਿ ਗੱਡੀ ਮੇਰੀ ਪਾਸ ਹੋ ਗਈ ਆ, ਇੱਦਾਂ ਦਾ ਕਰਕੇ ਆਹ ਗੱਡੀ ਆ, ਨੰਬਰ ਪਲੇਟਾਂ ਤੁਹਾਡੇ ਕੋਲ ਹੈ ਨਹੀਂ ਗੀਆਂ ਕੋਈ ਵੀ, ਕਿਉਂਕਿ ਤੁਸੀਂ ਗੱਡੀ ਅਨਰਜਿਸਟਰਡ ਲਿੱਤੀ। ਉਹ ਨੰਬਰ ਪਲੇਟਾਂ ਤੁਹਾਨੂੰ ਇੱਥੋਂ ਦੇਣਗੇ ਨਵੀਆਂ, ਤੇ ਉਹ ਨਵੀਆਂ ਪਲੇਟਾਂ ਦੇਣਗੇ। ਜਦੋਂ ਇੱਥੇ ਸਾਰਾ ਕੁਝ ਹੋ ਗਿਆ, ਉਹ ਪੈਸੇ ਜਿਹੜੇ ਹੋਣਗੇ ਉਹ ਲੈ ਲੈਣਗੇ ਤੁਹਾਡੇ ਤੋਂ। ਉਹ ਨਾਰਮਲ ਜਿਹੜੀ ਫੀਸ ਹੋਊਗੀ ਨੰਬਰ ਪਲੇਟਾਂ ਦੀ ਚਾਲੀ ਪੰਜਾਹ ਡਾਲਰ ਉਹ ਹੋਊਗੀ, ਤੇ ਤੁਹਾਡੀ ਰਜਿਸਟ੍ਰੇਸ਼ਨ ਦੀ ਫੀਸ ਹੋਊਗੀ ਢਾਈ ਸੌ ਡਾਲਰ ਉਹ ਹੋਊਗੀ। ਉਸ ਤੋਂ ਬਾਅਦ ਉਹ ਪਲੇਟਾਂ ਤੁਸੀਂ ਲੈ ਕੇ ਜਾਣੀਆਂ ਵਾ, ਜਿੱਥੇ ਗੱਡੀ ਤੁਹਾਡੀ ਖੜੀ ਆ ਉੱਥੇ ਲੈ ਕੇ ਜਾਓਗੇ, ਉਹ ਪਲੇਟਾਂ ਉੱਥੇ ਲਾਓਗੇ, ਅੱਗੇ ਪਿੱਛੇ ਪੇਚਕਸ ਦੇ ਨਾਲ ਲਾ ਦੋਗੇ। ਉਦੋਂ ਬਾਅਦ ਤੁਹਾਡੀ ਉਹ ਗੱਡੀ ਡਰਾਈਵੇਬਲ ਹੋ ਗਈ ਆ। ਤੇ ਜੇਕਰ ਉਹ ਗੱਡੀ ਉੱਥੇ ਫੇਲ ਹੋ ਗਈ ਤਾਂ ਤੁਹਾਨੂੰ ਟਰੱਕ ਤੇ ਵਾਪਸ ਲੈ ਕੇ ਜਾਣ ਨੂੰ ਪਊਗੀ ਮਕੈਨਿਕ ਕੋਲੇ। ਮਕੈਨਿਕ ਤੁਹਾਡੀ ਫੇਰ ਦੁਬਾਰਾ ਸਹੀ ਕਰੂਗਾ ਗੱਡੀ। ਸਹੀ ਕਰਨ ਤੋਂ ਬਾਅਦ ਫੇਰ ਤੁਸੀਂ ਉਹ ਸੇਮ ਪ੍ਰੋਸੀਜਰ ਹੋਊਗਾ। ਤੇ ਜਦੋਂ ਵੀ ਤੁਹਾਡੀ ਗੱਡੀ ਫੇਲ ਹੁੰਦੀ ਆ, ਇਹ ਨਹੀਂ ਹੁੰਦਾ ਕਿ ਤੁਹਾਨੂੰ ਦੱਸਦੇ ਨਹੀਂ ਕਾਹਤੋਂ ਫੇਲ ਕੀਤੀ। ਉੱਥੇ ਤੁਹਾਨੂੰ ਸਾਰਾ ਕੁਝ ਦੱਸਣਗੇ ਕਿ ਆਹ ਵਾਲੀਆਂ ਵਾਲੀਆਂ ਚੀਜ਼ਾਂ ਤੁਹਾਡੀਆਂ ਪੈਣ ਵਾਲੀਆਂ ਜਾਂ ਆਹ ਚੀਜ਼ਾਂ ਹੋਣ ਵਾਲੀਆਂ, ਤੁਹਾਡੀ ਗੱਡੀ ਤਾਂ ਫੇਲ ਕੀਤੀ ਗਈ ਆ। ਤੇ ਉਹ ਚੀਜ਼ਾਂ ਸਾਰੀਆਂ ਮਕੈਨਿਕ ਨੂੰ ਪਤਾ ਲੱਗ ਜਾਊਗਾ, ਮਕੈਨਿਕ ਫਿਕਸ ਕਰੂਗਾ। ਉਸ ਤੋਂ ਬਾਅਦ ਗੱਡੀ ਤੁਹਾਡੀ ਰੀ ਇੰਸਪੈਕਟ ਹੋ ਜਾਊਗੀ। ਰੀ ਇੰਸਪੈਕਟ ਦੀ ਕੋਸਟ ਦੁਬਾਰਾ ਲੱਗਦੀ ਆ, ਉਹ ਇੱਕ ਸੌ ਚਾਲੀ ਡਾਲਰ ਹੁੰਦੀ ਆ, ਤੇ ਜਿਹੜੀ ਨਾਰਮਲ ਇੰਸਪੈਕਸ਼ਨ ਦੀ ਹੁੰਦੀ ਆ ਉਹ ਹੁੰਦੀ ਦੋ ਸੌ ਚਾਲੀ ਡਾਲਰ ਦੇ ਕਰੀਬ। ਅਲੱਗ-ਅਲੱਗ ਸਟੇਟ ਦਾ ਡਿਫਰੈਂਟ ਆ। ਪਰਥ ਦੇ ਵਿੱਚ ਇੰਨੀ ਆ, ਤੁਹਾਡੇ ਹੋ ਸਕਦਾ ਮੈਲਬਰਨ, ਸਿਡਨੀ ਜਾਂ ਕਿਤੇ ਹੋਰ ਆ ਉਹ ਹੋਰ ਕੁਝ ਹੋਵੇ। ਇਹ ਹੈਗਾ ਪ੍ਰੋਸੀਜਰ ਜੇਕਰ ਤੁਸੀਂ ਗੱਡੀ ਕੋਈ ਵੀ ਅਨਰਜਿਸਟਰਡ ਹੋ ਗਈ ਜਾਂ ਤੁਹਾਡੀ ਰੈਜੋ ਤਿੰਨ ਮਹੀਨਿਆਂ ਤੋਂ ਵੱਧ ਐਕਸਪਾਇਰ ਹੋ ਗਈ ਆ। ਤੇ ਬਾਕੀ ਹੁਣ ਆਪਣੀ ਗੱਡੀ ਚੱਲ ਪਈ ਆ। ਹੁਣ ਆਪਾਂ ਕੀ ਕਰਦੇ ਆ, ਗੱਡੀ ਜਿੱਥੇ ਖੜੀ ਮਕੈਨਿਕ ਕੋਲੇ, ਗੱਡੀ ਆਪਾਂ ਹੁਣ ਡਰਾਈਵ ਕਰ ਸਕਦੇ ਆ। ਆਪਾਂ ਉੱਥੇ ਚੱਲਦੇ ਆ, ਚਾਬੀਆਂ ਆਪਣੇ ਕੋਲ ਹੈਗੀਆਂ, ਤੇ ਆਪਾਂ ਗੱਡੀ ਲੈ ਕੇ ਚੱਲਦੇ ਘਰੇ। ਤੇ ਘਰੇ ਜਾ ਕੇ ਇਹ ਗੱਡੀ ਨੂੰ ਆਪਾਂ ਦੇਣਾ ਕਿਰਾਏ ਤੇ। ਗੱਡੀ ਨੂੰ ਕਿਰਾਏ ਤੇ ਕਿੱਦਾਂ ਦੇਣਾ, ਕਿੱਦਾਂ ਕੰਟਰੈਕਟ ਕਰਨਾ, ਕਿੱਦਾਂ ਬੰਦੇ ਲੱਭਣੇ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ। ਤੇ ਉਹਦੇ ਵਿੱਚ ਤੁਸੀਂ ਆਪਣੀ ਗੱਡੀ ਕਿਰਾਏ ਤੇ ਦੇ ਕੇ ਪੈਸੇ ਵੀ ਕਮਾਉਣਾ ਹੈ ਨਾ, ਜੇ ਕਮਾਉਣੇ ਚਾਹੁੰਦੇ ਹੋ ਤਾਂ, ਤੇ ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਬਾਕੀ ਤੁਹਾਨੂੰ ਕੋਈ ਹੋਰ ਕੁਐਸਚਨ ਹੋਇਆ ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਦਿਓ, ਮੈਂ ਤੁਹਾਨੂੰ ਹੈਲਪ ਕਰ ਦੂੰਗਾ ਉਹਦੀ ਵੀ। ਤੇ ਤੁਹਾਨੂੰ ਆਪਾਂ ਮਿਲਦੇ ਫਿਰ ਅਗਲੀ ਵੀਡੀਓ ਦੇ ਵਿੱਚ, ਤੇ ਤੁਹਾਨੂੰ ਕੋਈ ਹੋਰ ਜਾਣਕਾਰੀ ਦੇਵਾਂਗੇ ਅਗਲੀ ਵੀਡੀਓ ਦੇ ਵਿੱਚ, ਠੀਕ ਆ? ਉਦੋਂ ਤੱਕ ਗਾਇਜ਼ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ, ਬਾਏ ਬਾਏ।
Bye bye.
ਚੱਲ ਹੁਣ ਗੱਡੀ ਲੈ ਕੇ ਜਾਊਗੀ ਇਹ, ਇਹ ਏ ਆਈ ਚਲਾਊਗੀ, ਮੈਂ ਉਹ ਚਲਾਊਂਗਾ।
Yes.
Is it?